ਪ੍ਰਧਾਨ ਪੰਜਾਬੀ ਜਾਗ੍ਰਿਤੀ ਮੰਚ, ਬਹੁਤ ਬਹੁਤ ਸਵਾਗਤ ਹੈ ਇਸ ਇਕੱਠ ਨੂੰ ਇਕੱਠਾ ਕਰਨ ਲਈ, ਇਹ ਮੁਹਿੰਮ ਚਲਾਉਣ ਲਈ ਤੇ ਆਪਣੀ ਬੋਲੀ ਲਈ ਏਡਾ ਵੱਡਾ ਇਕੱਠ, ਜੋ ਕਿ ਮੇਰੇ ਖਿਆਲ ਨਾਲ ਪੂਰੇ ਵਿਸ਼ਵ ਭਰ ਵਿੱਚ ਕਿਤੇ ਨਹੀਂ ਹੁੰਦਾ, ਸਿਰਫ ਆਪਣੀ ਮਾਂ ਬੋਲੀ ਨੂੰ ਜਿਉਂਦੀ ਰੱਖਣ ਲਈ, ਉਹਦੀ ਸ਼ੁੱਧਤਾ ਲਈ ਤੇ ਸਾਰਿਆਂ ਦੇ ਏਕੇ ਲਈ।
ਚੁਕਾਉਣ ਦੀ ਲੋੜ ਹੁੰਦੀ ਆ, ਉਹ ਚੌਕੀਦਾਰ ਦਾ ਕੰਮ ਕਰ ਰਿਹਾ ਹਰ ਇੱਕ ਵਿਅਕਤੀ ਪੰਜਾਬ 'ਚ। ਪੰਜਾਬੀ ਪੜ੍ਹੇਗਾ, ਲਿਖੇਗਾ ਤੇ
ਬੱਚੇ ਸਾਰੇ ਆਪਣੀ ਆਪਣੀ ਜਗ੍ਹਾ ਵਾਪਸ। ਪਿੱਛੇ ਸਾਡੇ ਆਏ ਮਹਿਮਾਨ ਤੇ ਉਹਨਾਂ ਦੇ
ਰੋਜ਼ ਨੀ ਆ ਜਾ ਪਰਛਾਵੀਂ ਵਾਂਗੂ ਜੱਟ ਦੇ ਕਲੋਜ਼ ਨੀ। ਉਹ ਬਿੱਲੋ ਤੇਰੇ ਆਉਣ ਨਾਲ ਰੋਮਾਂਟਿਕ ਹੋ ਜਾਣਗੇ, ਹਾਲੇ ਤੱਕ ਮਿੱਤਰਾਂ ਦੇ ਚੱਕਵੇਂ ਆ ਪੋਜ਼ ਨੀ। ਤੇਰੇ ਪਿੱਛੇ ਹੌਲੀ ਹੌਲੀ ਹਾਰਲੇ ਨੂੰ ਤੋੜਦਾ, ਜ਼ੋਰ ਚ ਜੋ ਤੁਰਦਾ ਸਨੇਕ ਆ ਜੱਟੀ, ਜੱਟ ਨਾਲੇ ਪੈਂਟ ਸਟਰੇਟ ਆ ਜੱਟੀਏ, ਅਸਲੇ ਜੀ ਅੱਖ ਦੀ ਨੀ ਸ਼ੇਪ ਆ। ਉਹ ਡੱਬਾ ਬੰਦ ਝਾਂਜਰਾਂ ਲਿਆਇਆ ਬਿਨਾ ਮੇਚ ਤੋਂ, ਤਾਂ ਵੀ ਤੇਰੇ ਪੂਰੀਆਂ ਦੀ ਮੇਚ ਆ ਜੱਟੀਏ।
ਬਹੁਤ ਵੱਡੇ ਵੱਡੇ ਪੰਜਾਬ ਵਸ ਗਏ ਆ ਕੈਨੇਡਾ, ਅਮਰੀਕਾ 'ਚ ਜਾ ਕੇ, ਪਰ ਉਹ ਆਪਣੀਆਂ ਪਹਿਰਾਵੇ, ਆਪਣੇ ਧਾਰਮਿਕ ਸਥਾਨ, ਆਪਣੀ ਬੋਲੀ, ਆਪਣਾ ਖਾਣਾ ਪੀਣਾ ਉਹ ਨਾਲ ਲੈ ਕੇ ਗਏ ਆ। ਸੋ ਇਹ ਜਿਹੜੀਆਂ ਚੀਜ਼ਾਂ ਆ, ਇਹੀ ਚੀਜ਼ ਇਹ ਸਾਡੀ ਪੰਜਾਬੀਅਤ ਨੂੰ ਜਿਉਂਦਾ ਰੱਖ ਰਹੀਆਂ, ਸਾਡੀ ਜ਼ੁਬਾਨ ਨੂੰ ਹੋਰ ਪ੍ਰਫੁੱਲਤ ਕਰ ਰਹੇ ਆ। ਪਰ ਜਿਹੜਾ ਇਹ ਅੱਜ ਦੀ ਸੈਲੀਬ੍ਰੇਸ਼ਨ ਆ, ਇਹਦੇ ਲਈ ਮੈਂ ਖਾਸ ਤੌਰ ਤੇ ਆਪਣੇ ਬੜੇ ਭਰਾ ਦੀਪਕ ਬਾਲੀ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦੇ ਤਰੱਦਦ ਨਾਲ ਹੀ ਇਹ ਸਾਰਾ ਪ੍ਰੋਗਰਾਮ ਲਿਖਿਆ ਜਾਂਦਾ ਆ।
ਅੱਜ ਪੰਜਾਬੀ ਮਾਂ ਬੋਲੀ ਦੇ ਕੀ ਕਹਿਣਾ ਚਾਹੁੰਦੇ ਹੋ ਥੋੜ੍ਹਾ ਜਿਹਾ? ਅੱਛਾ ਜੀ, ਠੀਕ।
ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੇ ਉੱਪਰ ਪੰਜਾਬ ਦੇ ਵਿੱਚ ਪੰਜਾਬੀ ਮਾਂ ਬੋਲੀ ਦਾ ਜੋ ਅੱਜ ਬਹੁਤ ਹੀ ਵੱਡੇ ਸਤਰ ਦੇ ਉੱਪਰ ਸਾਡੇ ਦੀਪਕ ਬਾਲੀ ਜੀ ਇੱਕ ਬਹੁਤ ਬੱਚਿਆਂ ਸਕੂਲ ਦੇ ਨਾਲ ਲੈ ਕੇ ਆਪਣੀ ਪੰਜਾਬੀ ਮਾਂ ਬੋਲੀ ਦੇ ਨੂੰ ਅੱਜ ਦਿਹਾੜਾ ਜੋ ਹੈ ਬੜੀ ਖੁਸ਼ੀ ਦੇ ਨਾਲ ਅਸੀਂ ਮਨਾ ਰਹੇ ਹਾਂ, ਕਿਉਂਕਿ ਕੋਈ ਵੀ ਜੋ ਹੈ ਸਾਡੀ ਮਾਂ ਬੋਲੀ ਸਾਡੀ ਮਾਂ ਦੇ ਸਮਾਨ ਹੈ ਔਰ ਸਾਨੂੰ ਉਹਦਾ ਸਤਿਕਾਰ ਕਰਨਾ ਚਾਹੀਦਾ ਹੈ। ਸਾਨੂੰ ਸਾਰਾ ਹੀ ਆਪਣੀ ਗੱਲਬਾਤ ਜੋ ਹੈ ਆਪਣੀ ਮਾਂ ਬੋਲੀ 'ਚ ਚਾਹੀਦੀ ਹੈ। ਸੋ ਮੈਂ ਅੱਜ ਦੇ ਪਵਿੱਤਰ ਦਿਹਾੜੇ ਦੇ ਉੱਪਰ ਸਾਰਿਆਂ ਨੂੰ, ਕਿਉਂਕਿ ਇਹ ਸਾਡੇ ਵਾਸਤੇ ਬਹੁਤ ਹੀ ਇੱਕ ਭਾਗਾਂ ਵਾਲਾ ਦਿਨ ਹੈ ਕਿ ਸਾਨੂੰ ਅੱਜ ਆਪਣੀ ਮਾਂ ਬੋਲੀ ਦਾ ਦਿਵਸ ਮਨਾਉਣ ਦਾ ਮੌਕਾ ਮਿਲਿਆ ਹੈ। ਸੋ ਮੈਂ ਸਾਰਿਆਂ ਨੂੰ ਅੱਜ ਦਿਹਾੜੇ ਪਰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਖਾਸ ਕਰਕੇ ਮੇਰੇ ਵੀਰ ਦੀਪਕ ਬਾਲੀ ਜੀ, ਜਿਨ੍ਹਾਂ ਨੇ ਇਹ ਸਾਰਾ ਉਪਰਾਲਾ ਕੀਤਾ ਹੈ। ਮੇਰੇ ਜਲੰਧਰ ਸ਼ਹਿਰ ਦੇ ਮੇਅਰ ਰਣਜੀਤ ਧੀਰ ਜੀ, ਉਹਦੇ ਨਾਲ ਸਾਡੇ ਸਿੰਗਰ ਸਾਹਿਬਾਨ, ਬਹੁਤ ਸਾਰੇ ਸਾਥੀ, ਮਹਾਜਨ ਸਾਹਿਬ, ਭਗਤ ਸਾਹਿਬ, ਸਾਰੇ ਹੀ ਅਸੀਂ ਆਏ ਹਾਂ ਹੰਸ ਜੀ, ਕਿਉਂਕਿ ਸਾਡਾ ਸਭ ਦਾ ਫਰਜ਼ ਬਣਦਾ ਕਿ ਅਸੀਂ ਨੂੰ ਖੁਸ਼ੀ ਦੇ ਨਾਲ, ਧੂਮ-ਧਾਮ ਨਾਲ ਅੱਜ ਦਾ ਦਿਹਾੜਾ ਮਨਾਈਏ। ਸੋ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ।
ਸਭਾ ਕੈਨੇਡਾ ਤੋਂ ਮੈਡਮ
ਧੰਨਵਾਦ।
ਅੱਜ ਦੇ ਆਯੋਜਨ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ।
ਅੱਜ ਦਾ ਜਿਹੜਾ ਇਹ ਹੈਗਾ ਦਿਨ ਆ ਜੀ, ਇੱਕੀ ਫਰਵਰੀ ਅੰਤਰਰਾਸ਼ਟਰੀ ਮਾਂ ਬੋਲੀ ਦਾ ਦਿਨ ਆ ਤੇ ਮਾਂ ਅੰਤਰਰਾਸ਼ਟਰੀ ਮਾਂ ਬੋਲੀ ਦਾ ਦਿਨ ਆ ਤੇ ਜਿਹੜੀ ਸਾਡੀ ਮਾਂ ਬੋਲੀ ਆ, ਉਹ ਪੰਜਾਬੀ ਆ। ਇਸ ਕਰਕੇ ਆਪਾਂ ਅੱਜ ਦੇ ਦਿਨ ਨੂੰ ਪੰਜਾਬੀ ਮਾਂ ਬੋਲੀ ਦੇ ਦਿਨ ਵਿੱਚ ਮਨਾਉਂਦੇ ਆ। ਤੇ ਬੋਲੀ ਅਗਾਂਹ ਜਾਣ ਦਾ ਜਿਹੜਾ ਤਰੀਕਾ ਇੱਕੋ ਹੀ ਆ, ਮਾਪਦੰਡ ਇੱਕੋ ਹੀ ਆ ਕਿ ਤੁਹਾਡੀ ਨਵੀਂ ਪੀੜ੍ਹੀ ਇਹਨੂੰ ਬੋਲੇ, ਪੜ੍ਹੇ ਤੇ ਲਿਖੇ। ਤੇ ਇਸ ਕਰਕੇ ਅਸੀਂ ਅੱਜ ਇੱਥੇ ਜਲੰਧਰ ਸ਼ਹਿਰ ਦੇ ਸਾਰੇ ਸਕੂਲ, ਕਾਲਜ, ਯੂਨੀਵਰਸਿਟੀਆਂ
ਸਾਰੇ ਸਕੂਲਾਂ ਦੇ ਟੀਚਰ ਸਾਹਿਬਾਨ ਨੂੰ ਬੇਨਤੀ ਹੈ, ਜਿੰਨੇ ਜਿੰਨੇ ਬੱਚੇ ਤੁਹਾਡੇ ਨਾਲ ਆਏ ਆ, ਉਹਨਾਂ ਦੀ ਗਿਣਤੀ ਉਹ ਨੋਟ ਕਰਵਾ ਲਿਓ ਜੀ।
ਸਾਰੇ ਇਕੱਠੇ ਹੋ ਕੇ ਆਪਾਂ ਇੱਕ ਮਾਰਚ ਕੱਢ ਰਹੇ ਹਾਂ। ਇੱਥੋਂ ਸ਼ੁਰੂ ਹੋਏਗਾ ਜੀ ਲਾਲਪੁਰ ਖਾਲਸਾ ਸਕੂਲ, ਨਕੋਦਰ ਰੋਡ ਤੋਂ ਸ਼ੁਰੂ ਹੋ ਕੇ ਦੇਸ਼ ਭਗਤ ਯਾਦਗਾਰ ਹਾਲ ਤੱਕ ਜਾਏਗਾ।
ਸਾਰੇ ਸਕੂਲ ਅਧਿਆਪਕਾਂ ਨੂੰ ਬੇਨਤੀ ਹੈ, ਬੱਚਿਆਂ ਜਿੰਨੇ ਜਿੰਨੇ ਬੱਚੇ ਨਾਲ ਆਏ ਨੇ ਉਹਨਾਂ
ਜਲਦੀ ਜਲਦੀ ਚੱਲੀ ਜਾਓ, ਆਟੋ ਕੇ ਟਰਾਲੀ ਅੱਗੇ ਜਾਣ ਦਿਓ। ਟਰਾਲੀ ਨੰਬਰ ਵੀਰ ਜੀ, ਅੱਗੇ ਚਲੋ। ਟਰਾਲੀ ਅੱਗੇ ਲਾ ਲਓ ਜੀ ਟਰਾਲੀ। ਕਿਆ ਬਾਤ ਹੈ, ਵਾਹ ਜੀ ਵਾਹ! ਮੇਰੇ ਵੱਡੇ ਵੀਰ ਪਿਆਰਪੁਰੀ ਜੀ ਫੋਨ ਕਰ ਰਹੇ ਆ। ਕਿਆ ਬਾਤ ਹੈ ਜੀ! ਟਰਾਲੀ ਟਰਾਲੀ ਅੱਗੇ ਚਲੋ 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 ਚਲੋ। ਪਵਨ ਟੀਨੂ ਜੀ ਸਾਡੇ ਮਾਰਚ ਵਿੱਚ ਸ਼ਾਮਲ ਹੋਏ ਆ, ਉਹਨਾਂ ਨੂੰ ਵੀ ਜੀ ਆਇਆਂ ਨੂੰ। ਬਹੁਤ ਬਹੁਤ ਧੰਨਵਾਦ ਪਵਨ ਟੀਨੂ ਜੀ। ਚਲੋ ਚਲੋ ਲਾਡੀ, ਚਲੋ।
ਪੰਜਾਬੀ ਮਾਂ ਬੋਲੀ ਦਿਹਾੜੇ ਦੇ ਮੌਕੇ ਇਹ ਮਾਰਚ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿ ਵੱਡੀ ਗਿਣਤੀ 'ਚ ਸਕੂਲਾਂ ਦੇ ਵਿਦਿਆਰਥੀ ਸਮਾਜ ਦੇ ਵੱਖ-ਵੱਖ
ਰੱਬ ਨੂੰ
ਅੱਜ ਤੁਹਾਡੇ ਲਈ ਬੜਾ ਮੁਬਾਰਕ ਦਿਨ ਆ। ਤੁਸੀਂ ਸਾਰੇ ਰਲ ਕੇ ਕੌਮਾਂਤਰੀ ਮਾਂ ਬੋਲੀ ਪੰਜਾਬੀ ਨੂੰ ਬੜਾ ਮਾਣ ਦੇ ਰਹੇ ਹੋ, ਉਤਸ਼ਾਹ ਦੇ ਰਹੇ ਹੋ। ਸਭ ਤੁਸੀਂ ਰਲ ਕੇ ਪੰਜਾਬੀ ਮਾਂ ਬੋਲੀ ਦਾ ਮਾਣ ਵਧਾ ਰਹੇ ਹੋ।
ਵਾਲੇ ਆਏ ਆ, ਸਾਰਿਆਂ ਨੂੰ ਨਿੱਘਾ ਜੀ ਆਇਆਂ ਜੀ। ਔਰ ਹਾਂ ਵੀ, ਕਿੱਦਾਂ, ਠੀਕ ਹੋ ਮੁੰਡਿਓ? ਔਰ ਪੜ੍ਹਾਈ ਪੜੂਈ ਵੀ ਕਰ ਲਿਆ ਕਰੋ ਪਤੰਦਰੋ, ਇਹੀ ਕੰਮ ਹੋਣੀ ਹੈ। ਇਹ ਚੀਜ਼ ਤੁਹਾਡੇ ਤੋਂ ਕੋਈ ਖੋਹ ਨਹੀਂ ਸਕਦਾ। ਬਾਕੀ ਸਾਰਾ ਕੁਝ ਪੈਸਾ ਪੂਸਾ ਇੱਥੇ ਹੀ ਰਹਿ ਜਾਂਦਾ, ਹੱਥਾਂ ਦੀ ਮੈਲ ਆ। ਜਿਹੜੀ ਪੜ੍ਹਾਈ ਹੈ ਨਾ, that's gonna always be with you, trust me. So what ਇੱਕ ਵਾਰੀ ਸਾਰੇ ਜਣੇ ਉੱਪਰ ਨੂੰ ਹੱਥ ਕਰਕੇ ਤਾੜੀਆਂ ਨਾਲ ਨਾਲ, ਮਿਊਜ਼ਿਕ ਚੱਲਣਾ ਕਰਨਾ, ਨਾਲ ਨਾਲ ਤਾੜੀਆਂ, ਐਵਰੀਬਾਡੀ। ਇਹ ਹੁੰਦੀ ਨਾ ਪੰਜਾਬੀ ਤੂਫਾਨ ਸੀ ਸਰਕਾਰ, ਫੇਰ ਕੁਛ ਨਹੀਂ ਬਣਨਾ ਸੀ। ਜੈਜ਼ੀ ਬੀ, ਜੈਜ਼ੀ ਬੀ। ਇਹ ਪੰਜਾਬੀ ਮਾਂ ਬੋਲੀ ਕਰਕੇ ਐਵੇਂ ਕਈ ਇੱਥੇ ਨਾ ਕਰਦੇ ਰਹਿੰਦੇ ਆ, ਬੀ ਗ੍ਰੇਡ ਮੰਨਦੇ ਆ ਪੰਜਾਬੀ ਨੂੰ। ਮੈਂ ਪਿੰਡਾਂ ਵਿੱਚ ਵੀ ਜਾ ਕੇ ਦੇਖਦਾ ਹੁੰਦਾ, ਮੈਂ ਕਿਸੇ ਲੈਂਗੁਏਜ ਨੂੰ ਮਾੜਾ ਨਹੀਂ ਕਹਿੰਦਾ, ਪਰ ਜੇ ਘਰੇ ਆਪਣੇ ਮਾਂ ਪਿਓ ਇਹਨਾਂ ਨਾਲ ਹਿੰਦੀ ਬੋਲੀ ਜਾਂਦੇ, ਉਹਨਾਂ ਨੂੰ ਵਿਚਾਰਿਆਂ ਨੂੰ ਸਮਝ ਨਹੀਂ ਆਉਂਦੀ। ਇਸ ਕਰਕੇ ਟੀਚਰਾਂ ਅੱਗੇ ਵੀ ਬੇਨਤੀ ਹੈ, ਸਕੂਲ ਦਾ ਕੰਮ ਸਕੂਲ 'ਚ ਰੱਖਿਆ ਕਰੋ। ਨਿਆਣੇ ਨੂੰ ਕਦੇ ਵੀ ਫੋਰਸ ਨਹੀਂ ਕਰਨਾ ਵੀ ਆਪ ਪੰਜਾਬੀ ਨਹੀਂ ਬੋਲ ਸਕਦੇ। ਕਿਉਂ ਨਹੀਂ ਬੋਲ ਸਕਦੇ ਭਾਈ? ਸਾਡੀ ਹੈ, ਬੋਲਾਂਗੇ। ਖਿੱਚ ਕੇ ਰੱਖੋ ਸਾਰੇ, ਇੱਕ ਵਾਰੀ ਤਾੜੀ ਮਾਰ ਦਿਓ ਪੰਜਾਬੀ ਨੂੰ।
ਹੁੰਦੀ ਨਾ ਪੰਜਾਬੀ ਕਦੋਂ ਅਸੀਂ ਸਰਦਾਰ ਅੱਗੇ ਸੀਸ ਝੁਕਾਉਣਾ ਏ।
ਉਹ ਖਾਸ ਕਰਕੇ ਟਰੈਲੀ ਮੈਂ ਹੀ ਲੈ ਕੇ ਆਇਆ ਨਾਲ, ਡਰਾਈਵ ਵੀ ਕੀਤੀ ਉਹਦੀ ਇਸ ਟਰੈਲੀ ਦੀ, ਬਹੁਤ ਵਧੀਆ ਸੀ। ਸੋਲ੍ਹਵਾਂ ਸਾਲ ਹੈ, ਸੋਲਾਂ ਸਾਲ ਚ ਜਵਾਨ ਹੋ ਜਾਂਦਾ ਹੈ।
ਪ੍ਰੀਤ ਹਰਪਾਲ ਜੀ ਸਾਡੇ 'ਚ ਪਹੁੰਚ ਚੁੱਕੇ ਨੇ।